ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜੀ ਸਕੱਤਰ ਸਿੰਘ ਜੀ, ਪਿੰਡ ਫੁੱਲੇ ਚੱਕ ਤੋਂ। ਅਸੀਂ ਜੀ ਬਾਬਾ ਜੀ ਦੇ ਐਤਕੀਂ ਹੜ੍ਹ ਆਉਣ ਦੀ ਪੀੜਤ ਕਰਕੇ ਬਾਬਾ ਜੀ ਨੇ ਸੋਚ ਸੋਚੀ ਸੀ ਕਿ ਮੈਂ ਉਗਰਾਹੀ ਐਤਕੀਂ ਇਸ ਪਿੰਡ 'ਚ ਸੇਵਾ ਨਹੀਂ ਲੈਣੀ, ਪਰ ਨਹੀਂ, ਸਾਡੀ ਜ਼ਮੀਰ ਜਿਹੜੀ ਇਹ ਨਹੀਂ, ਇਹ ਆਵਾਜ਼ ਨਹੀਂ ਦੇ ਰਹੀ। ਅਸੀਂ ਇਹਨਾਂ ਨੂੰ ਸੇਵਾ ਜ਼ਰੂਰ ਦੇਣੀ ਆ। ਇਹਨਾਂ ਨੇ ਬਹੁਤ ਬਹੁਤ ਸੇਵਾ ਸਾਡੇ 8 ਸਾਲ ਤੋਂ ਕਰ ਰਹੇ ਨੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਇਹਨਾਂ ਨੂੰ ਅਸੀਂ ਸੇਵਾ ਜ਼ਰੂਰ ਦੇਣੀ ਆ, ਪਰ ਇਹਨਾਂ ਇਹ ਗੱਲ ਕਹੀ ਆ ਵੀ ਅਸੀਂ ਸੇਵਾ ਨਹੀਂ ਲੈਣੀ ਐਤਕੀਂ ਹੜ੍ਹ ਪੀੜਤ ਕਰਕੇ, ਪਰ ਨਹੀਂ, ਅਸੀਂ ਹੋਰ ਵੀ ਖਰਚੇ ਕਰ ਰਹੇ ਆ ਤੇ ਅਸੀਂ ਕੀ ਗੱਲ ਇਹਦੀ ਸੇਵਾ ਨਹੀਂ ਦੇ ਸਕਦੇ? ਅਸੀਂ ਇਹ ਜ਼ਰੂਰ ਦੇਵਾਂਗੇ ਇਹਨਾਂ ਦੀ ਸੇਵਾ ਵੀ।
ਵੱਡਾ ਉਪਰਾਲਾ ਲੱਗਦਾ ਬਾਬਾ ਜੀ ਦਾ।
ਵੱਡਾ ਉਪਰਾਲਾ ਇਹ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਵੀ ਜਿਹੜਾ ਇਹਨਾਂ ਦੀ ਸੋਚ ਹੀ ਇਹ, ਪਰ ਨਹੀਂ, ਇਹਨਾਂ ਨਾਲ ਅਸੀਂ ਇਸ ਤਰ੍ਹਾਂ ਨਹੀਂ ਕਰਨਾ। ਅਸੀਂ ਇਹਨਾਂ ਨੂੰ ਇਹਨਾਂ ਦੀ ਸੇਵਾ ਜ਼ਰੂਰ ਦੇਵਾਂਗੇ ਜੀ।
ਪੂਰਾ ਪਿੰਡ ਹੀ ਸੇਵਾ ਦੇ?
ਪੂਰਾ ਪਿੰਡ ਸੇਵਾ ਦੇਗਾ ਜੀ।
ਜਿੱਦਾਂ ਅੱਗੇ ਚੱਲਦਾ ਸੀ।
ਹਾਂ, ਜਿੱਦਾਂ ਅੱਗੇ ਚੱਲਦਾ ਉੱਦਾਂ ਹੀ ਚੱਲਦਾ ਰਹੇਗਾ ਜੀ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਆ, ਪਿੰਡ ਮੇਰਾ ਸਰਾਂ ਅਜਨਾਲੇ ਦੇ ਕੋਲ।
ਅੱਛਾ ਜੀ। ਬਾਬਾ ਜੀ, ਜਿਹੜੀ ਤੁਸੀਂ ਸੇਵਾ ਲੈਣੀ ਮਨਾ ਕਰ ਦਿੱਤੀ ਆ, ਹਾਂਜੀ, ਉਸ ਦਾ ਕਾਰਨ ਕੀ ਹੈ? ਕਿਉਂ ਵਾਪਸ ਤੁਸੀਂ ਕਹਿ ਰਹੇ ਵੀ ਮੈਂ ਸੇਵਾ ਨਹੀਂ ਲੈਣੀ?
ਵੀਰ ਜੀ, ਉਸ ਦਾ ਕਾਰਨ ਇਹੀ ਆ, ਜਿਵੇਂ ਕਿ ਆਪ ਜੀ ਨੂੰ ਪਤਾ ਵਾ ਕਿ ਜੋ ਪਿਛਲੇ ਸਮੇਂ ਦੌਰਾਨ ਜੋ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਹੜ੍ਹ ਆਏ, ਲੋਕਾਂ ਦੀਆਂ ਫਸਲਾਂ ਬਰਬਾਦ ਹੋਈਆਂ। ਜਿੱਥੇ ਮੈਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ ਹਾਂ ਨਗਰ ਚੱਕ ਫੁੱਲਾ ਵਿਖੇ, ਉੱਥੇ ਵੀ ਇਸ ਹੜ੍ਹ ਦੀ ਕਾਫੀ ਜ਼ਿਆਦਾ ਮਾਰ ਪੈਣ ਦੇ ਕਾਰਨ ਜ਼ਿਮੀਂਦਾਰਾਂ ਦੀਆਂ ਫਸਲਾਂ ਨੁਕਸਾਨੀਆਂ ਗਈਆਂ, ਫਸਲਾਂ ਬਰਬਾਦ ਹੋਈਆਂ, ਜਿਸ ਕਾਰਨ ਉਹਨਾਂ ਨੂੰ ਲੱਖਾਂ ਰੁਪਈਆਂ ਦਾ ਘਾਟਾ ਪਿਆ। ਇਸ ਦੁੱਖ ਦੀ ਘੜੀ ਨੂੰ ਵੇਖਦਿਆਂ ਹੋਇਆਂ ਆਪਾਂ ਇਹ ਫੈਸਲਾ ਲਿਆ ਵਾ ਕਿ ਜੋ ਤਨਖਾਹ ਮਿਲਦੀ ਹੈ ਆਪਾਂ ਉਹ ਉਗਰਾਹੀ ਐਤਕੀਂ ਨਹੀਂ ਕਰਨੀ।
ਅੱਛਾ ਜੀ। ਤੇ ਕਿਸ ਤਰ੍ਹਾਂ ਗੁਜ਼ਾਰਾ ਚੱਲੂਗਾ?
ਗੁਜ਼ਾਰਾ ਵੀਰ ਜੀ ਦੇਣ ਵਾਲਾ ਪਰਮਾਤਮਾ ਆ। ਜੇ ਆਪਾਂ ਪਰਮਾਤਮਾ ਦੀ ਸੇਵਾ ਕਰਦੇ ਹਾਂ ਤੇ ਉਹਨੂੰ ਫਿਕਰ ਆ। ਜਿਵੇਂ ਮਹਾਰਾਜ ਫਰਮਾਨ ਕਰਦੇ ਆ ਕਿ ਸੈਲ ਪੱਥਰ ਮਹਿ ਜੰਤ ਉਪਾਏ ਤਾ ਕਾ ਰਿਜ਼ਕ ਆਗੇ ਕਰ ਧਰਿਆ, ਜਲ ਮਹਿ ਜੰਤ ਉਪਾਇਨ ਤਿਨਾ ਪਿ ਰੋਜੀ ਦੇ। ਜੇ ਵੀਰ ਜੀ ਉਹ ਪਰਮਾਤਮਾ ਪੱਥਰਾਂ 'ਚ ਬੈਠੇ ਜੀਵਾਂ ਨੂੰ ਖਾਣ ਨੂੰ ਦੇ ਸਕਦਾ ਵਾ, ਜੇ ਉਹ ਪਰਮਾਤਮਾ ਜਲ ਵਿੱਚ ਬੈਠੇ ਜੀਵਾਂ ਨੂੰ ਖਾਣ ਨੂੰ ਦੇ ਸਕਦਾ ਵਾ, ਉਸ ਨੂੰ ਸਾਰਿਆਂ ਦਾ ਫਿਕਰ ਆ, ਸਾਡਾ ਵੀ, ਤੁਹਾਡਾ ਵੀ। ਬਾਕੀ ਰਹੀ ਗੱਲ ਮੇਰੀ, ਜੇ ਆਪ ਸੰਗਤਾਂ ਪਾਸੋਂ ਮੈਂ ਇਹ ਉਗਰਾਹੀ ਨਾ ਵੀ ਲਵਾਂਗਾ, ਜਿਨ੍ਹਾਂ ਵੀਰਾਂ ਦਾ ਹੜ੍ਹਾਂ ਦੇ ਕਾਰਨ ਲੱਖਾਂ ਦਾ ਨੁਕਸਾਨ ਹੋਇਆ ਵਾ, ਉਹ ਵੀ ਤਾਂ ਵਿਚਾਰੇ ਹੈ ਹੀ ਆ ਸਾਡੇ ਵਰਗੇ ਹੀ, ਜਿਨ੍ਹਾਂ ਵੱਲ ਵੇਖ ਕੇ ਇਹ ਫੈਸਲਾ ਲਿਆ ਗਿਆ ਉਗਰਾਹੀ ਨਾ ਕਰਨ ਦਾ।
ਗ੍ਰੰਥੀ ਸਿੰਘਾਂ ਦੀ ਬਹੁਤ ਲਿਮਟਿਡ ਜਿਹੀ ਤਨਖਾਹ ਹੁੰਦੀ ਆ।
ਹਾਂਜੀ।
ਤੇ ਫਿਰ ਤਾਂ ਬਹੁਤ ਮੁਸ਼ਕਲ ਹੋ ਜਾਊ ਤੁਹਾਨੂੰ।
ਨਹੀਂ ਵੀਰ ਜੀ, ਮੁਸ਼ਕਲ ਪਰਮਾਤਮਾ ਨਹੀਂ ਆਉਣ ਦਿੰਦਾ। ਇੰਨਾ ਕੁ ਭਰੋਸਾ ਹੈਗਾ ਵਾ, ਉਸ ਤੇ ਭਰੋਸਾ ਕਰਕੇ ਹੀ ਆਪਾਂ ਇਹ ਫੈਸਲਾ ਲਿਆ ਵਾ। ਤੇ ਇੰਨਾ ਕੁ ਯਕੀਨ ਹੈ, ਪਰਮਾਤਮਾ ਕਿਸੇ ਗੱਲ ਦੀ ਕੋਈ ਤੋਟ ਨਹੀਂ ਆਉਣ ਦਿੰਦਾ।
ਹਾਂਜੀ।
ਤੇ ਸੇਵਾ ਇਸ ਤਰ੍ਹਾਂ ਚੱਲਦੀ ਰਹੇਗੀ ਜੀ ਜਾਂ?
ਹਾਂਜੀ ਵੀਰ ਜੀ, ਸੇਵਾ ਗੁਰੂ ਸਾਹਿਬ ਕਿਰਪਾ ਕਰਨ, ਸੰਗਤਾਂ ਦੇ ਸਹਿਯੋਗ ਨਾਲ ਸੇਵਾ ਆਪਾਂ ਨਿਭਾ ਰਹੇ ਹਾਂ ਤੇ ਗਾਂਹ ਵੀ ਨਿਭਾਉਂਦੇ ਰਵਾਂਗੇ। ਹਾਂਜੀ।
ਸੰਗਤ ਨੂੰ ਕੀ ਅਪੀਲ ਹੈ?
ਸੰਗਤ ਨੂੰ ਵੀਰ ਜੀ ਇਹੀ ਅਪੀਲ ਆ ਕਿ ਜੋ ਹੜ੍ਹਾਂ ਦੇ ਦੌਰਾਨ ਆਪਣੇ ਕਾਫੀ ਜ਼ਿਆਦਾ ਅਜਨਾਲਾ ਹਲਕੇ ਵਿੱਚ ਜਾਂ ਜਿੱਥੇ ਵੀ ਨੁਕਸਾਨ ਹੋਇਆ ਵਾ, ਸਭ ਤੋਂ ਪਹਿਲਾਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਇਸ ਹੜ੍ਹਾਂ ਦੌਰਾਨ ਸੰਗਤਾਂ ਦੀ ਸੇਵਾ ਕੀਤੀ, ਰਾਸ਼ਨ ਪਾਣੀ ਪਹੁੰਚਾਇਆ, ਡੰਗਰਾਂ ਵਾਸਤੇ ਚਾਰਾ ਵੀ ਪਹੁੰਚਾਉਣ ਦੀ ਕਿਰਪਾਲਤਾ ਕੀਤੀ। ਤੇ ਗਾਂਹ ਵਾਸਤੇ ਵੀ ਆਪਾਂ ਇਹੀ ਇੱਕ ਬੇਨਤੀ ਸੰਗਤਾਂ ਨੂੰ ਕਰਦੇ ਹਾਂ ਕਿ ਗਾਂਹ ਵਾਸਤੇ ਵੀ ਆਪ ਸੰਗਤਾਂ ਦੇ ਸਹਿਯੋਗ ਦੀ ਇਸ ਪੰਜਾਬ ਵਾਸੀਆਂ ਨੂੰ ਬਹੁਤ ਜ਼ਰੂਰਤ ਹੈ, ਜਿੱਥੇ ਕਿ ਹੜ੍ਹਾਂ ਦੀ ਭਾਰੀ ਮਾਰ ਹੋਈ ਹੈ। ਕਈ ਜ਼ਿਮੀਂਦਾਰਾਂ ਦਾ ਇੰਨਾ ਕੁ ਨੁਕਸਾਨ ਹੋ ਚੁੱਕਾ ਵਾ ਕਿ ਉਹ ਆਪਣੇ ਖੇਤਾਂ ਵਿੱਚ ਕਣਕ ਉਗਾਉਣ ਦੀ ਸਮਰੱਥਾ ਨਹੀਂ ਰੱਖਦੇ। ਇਸ ਕਰਕੇ ਉਹਨਾਂ ਜ਼ਿਮੀਂਦਾਰਾਂ ਦੀ ਹੈਲਪ ਕੀਤੀ ਜਾਵੇ। ਕਣਕ ਬੀਜਣ ਤੱਕ ਜੋ ਵੀ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਉਹ ਉਹਨਾਂ ਦੀ ਜ਼ਰੂਰਤ ਪੂਰੀ ਕੀਤੀ ਜਾਵੇ।
ਪਿੰਡ ਚੱਕ ਫੁੱਲਾ ਦੀ ਜਿਹੜੀ ਸੇਵਾ ਕਰਦੇ ਜੇ ਗ੍ਰੰਥੀ ਸਿੰਘ ਜੀ, ਉਹ ਤੋਂ ਇਲਾਵਾ ਕੋਈ ਹੋਰ ਵੀ ਆਮਦਨ ਦਾ ਸਾਧਨ ਹੈਗਾ?
ਵੀਰ ਜੀ, ਉਸ ਤੋਂ ਇਲਾਵਾ ਤਕਰੀਬਨ ਅੱਜ ਤੋਂ 2 ਸਾਲ ਪਹਿਲਾਂ ਸ਼੍ਰੋਮਣੀ ਕਮੇਟੀ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇੱਕ ਅਖੰਡ ਪਾਠੀ ਤੌਰ ਤੇ ਮੈਂ ਭਰਤੀ ਹੋਇਆ ਹਾਂ। ਉੱਥੇ ਵੀ ਆਪਣਾ ਅਖੰਡ ਪਾਠ ਸਾਹਿਬ ਕਰਦੇ ਹਾਂ ਜੀ।
ਠੀਕ ਹੈ।
ਹਾਂਜੀ।
ਖਰਚਾ ਉੱਥੋਂ ਵੀ ਚੱਲ ਜਾਂਦਾ?
ਹਾਂਜੀ ਵੀਰ ਜੀ, ਉੱਥੇ ਵੀ ਚਲੋ ਆਪਣੀ ਮਿਹਨਤ ਕਰਦੇ ਹਾਂ, ਅਖੰਡ ਪਾਠ ਸਾਹਿਬ ਕਰੀਦੇ ਆ। ਹਾਂਜੀ।
ਪਿੰਡ ਦੀ ਸੰਗਤ ਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਕਿਤੇ ਵੀ ਸੇਵਾ ਕਰਦੇ ਹੋ?
ਨਾ ਜੀ ਨਾ ਵੀਰ, ਚਲੋ ਉਹ ਤੇ ਆਪਾਂ ਅਖੰਡ ਪਾਠ ਸਾਹਿਬ ਕਰਨੇ ਹੁੰਦੇ, ਜਿਵੇਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ ਮੈਂ ਇੱਥੇ, ਇੱਥੋਂ ਸਮਾਂ ਕੱਢ ਕੇ ਮੈਂ ਦਰਬਾਰ ਸਾਹਿਬ ਜਾਈਦਾ, ਅਖੰਡ ਪਾਠ ਸਾਹਿਬ ਕਰੀਦੇ ਆ। ਜੇ ਕਿਤੇ ਕੋਈ ਆਪਣੇ ਪਿੰਡ ਵਿੱਚ ਜਾਂ ਨੇੜਲੇ ਪਿੰਡ ਵਿੱਚ ਕੋਈ ਪ੍ਰੋਗਰਾਮ ਅਖੰਡ ਪਾਠ ਸਾਹਿਬ ਆਉਂਦਾ, ਆਪਾਂ ਉਹ ਵੀ ਕਰਦੇ ਹਾਂ ਜੀ।
ਉਹ ਕਰਦੀ ਹੈ ਤੁਹਾਡੇ ਨਾਲ?
ਸੰਗਤ ਦਾ ਵੀਰ ਜੀ ਆਪਾਂ ਇੰਨਾ ਕੁ ਧੰਨਵਾਦ ਕਰਦੇ ਹਾਂ। ਵੇਖੋ, ਇੱਕ ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਪਿੰਡ ਵਿੱਚ, ਪਰ ਜਦੋਂ ਮੈਂ ਸੰਗਤਾਂ ਨੂੰ ਇਹ ਅਪੀਲ ਕੀਤੀ ਕਿ ਮੈਂ ਆਪ ਜੀ ਪਾਸੋਂ ਉਗਰਾਹੀ ਨਹੀਂ ਕਰਾਂਗਾ, ਤਾਂ ਸੰਗਤਾਂ ਨੇ ਇਸ ਗੱਲ ਨੂੰ ਠੁਕਰਾਉਂਦਿਆਂ ਹੋਇਆਂ ਮੈਨੂੰ ਇਹ ਗੱਲ ਕਹੀ ਹੈ ਕਿ ਚਾਹੇ ਸਾਡਾ ਲੱਖਾਂ ਦਾ ਨੁਕਸਾਨ ਹੋਇਆ ਵਾ, ਆਪਾਂ ਉਹ ਘਾਟਾ ਵੀ ਜਰਿਆ ਵਾ, ਇਸ ਕਰਕੇ ਸਾਨੂੰ ਗੁਰੂ ਘਰ ਵਿਖੇ ਸੇਵਾ ਦੇਣ ਤੋਂ ਕੋਈ ਵੀ ਇਤਰਾਜ਼ ਨਹੀਂ, ਆਪਾਂ ਸੇਵਾ ਇਸ ਤਰ੍ਹਾਂ ਆਪ ਜੀ ਨੂੰ ਦੇਵਾਂਗੇ। ਹਾਂਜੀ। ਸੋ ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।